ਅੱਜ ਇੱਕ ਸਪੈਸ਼ਲ ਚੀਜ਼ ਲੈ ਕੇ ਆਈ ਸੀ ਡੈਡੀ, ਤੇ ਆਂਦਿਆਂ ਹੀ ਗਾਇਬ। ਉਹ ਹੈਗੀ ਹੈ ਪੈਰਾਸੀਟਾਮੋਲ। ਕੀ ਕਿਹਾ ਡੈਡੀ?
ਕੁਛ ਨਹੀਂ, ਸ਼ਿਕਾਇਤ ਹੋ ਰਹੀ ਹੈ ਥੋੜੀ ਥੋੜੀ। ਕਹਿੰਦਾ ਮਾਂ ਦਾ ਦੁੱਧ ਨਹੀਂ ਪੀਂਦਾ ਲੱਗਦਾ, ਮੈਂ ਦੁੱਧ ਹੈ ਨਹੀਂ।
ਤੇ ਇੱਧਰ ਕਾਕਾ ਜੀ ਤਿਆਰੀ ਕਰੀ ਫਿਰਦੇ ਨੇ ਰੱਖੜੀ ਦੀ। ਪਤਾ ਗਿਫਟ ਕੀ ਮੰਗ ਰਹੀ ਹੈ? IPHONE.
IPHONE.
ਤੇ ਬਾਕੀ ਮੈਂ ਇਹੀ ਕਹਿਣਾ ਚਾਹੁੰਦਾ ਸੀ ਵੀ ਹੁਣ ਕਮੈਂਟ ਕਮੈਂਟ ਤੁਸੀਂ ਬਹੁਤ ਸੋਹਣੇ ਕਰਦੇ ਹੋ, ਬੜਾ ਮਤਲਬ ਪੜ੍ਹ ਕੇ ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ ਮਜ਼ਾ ਆਉਂਦਾ। ਬੋਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਇੱਧਰ ਦੇਖੋ, ਨੰਨੂ ਆਈ ਆ ਹੁਣ ਸਕੂਲੋਂ। ਕਾਕੇ,
ਸਤਿ ਸ੍ਰੀ ਅਕਾਲ ਕਰਦੇ, ਸਤਿ ਸ੍ਰੀ ਅਕਾਲ ਕਰਦੇ,
ਹੈਲੋ, ਮੰਮਾ ਕੋਲ ਤੇ ਆ ਜਾ, ਮੰਮਾ ਨੂੰ ਤੇ ਮਿਲ ਲੈ। ਮੇਰੇ ਟੂਣੀਆਂ ਜਾ ਟੀਮਣੀਆਂ ਜਾ। ਸ਼ੁਕਰ ਹੈ ਅੱਜ ਗਿਆ ਕਾਕਾ ਸਕੂਲ।
ਸਤਿ ਸ੍ਰੀ ਅਕਾਲ ਤੇ ਕਰ ਦੇ ਮੈਨੂੰ।
ਸਤਿ ਸ੍ਰੀ ਅਕਾਲ ਸਭ ਨੂੰ।
ਹਾਂ, ਸ਼ਾਬਾਸ਼ ਮੇਰਾ ਬੱਚਾ।
ਫਿਰ ਦੱਸ ਕੀ ਵੰਡ ਕੇ ਆਇਆ, ਦੱਸ ਦੇ ਤੇ।
ਅੱਜ ਨੰਨੂ ਲੱਡੂ ਲੈ ਕੇ ਗਿਆ ਸੀ ਹੈਂ।
ਅੱਛਾ, ਦੱਸ ਕਿਵੇਂ ਵੰਡੇ ਸੀ, ਦੱਸ ਦੇ।
ਮੈਮ ਨੂੰ ਨਾ ਮੈਂ ਦੇਤੇ ਤੇ ਮੈਮ ਦੇ ਥੱਲੇ ਵੰਡ ਤੇ।
ਲੱਡੂ ਲੱਡੂ ਵੰਡੇ ਨਾ, ਕਹਿੰਦੇ ਉਹਨੂੰ ਸਾਰੀਆਂ ਮੈਡਮਾਂ ਨੇ ਵਧਾਈਆਂ ਦਿੱਤੀਆਂ ਨੇ।
ਸਾਰਿਆਂ ਨੂੰ ਵੰਡਦੇ ਸੀ ਲੱਡੂ। ਫਿਰ ਕੀ ਕੀ ਕਹਿੰਦੀਆਂ ਸੀ? Thank you ਨੰਨੂ,
ਅੱਛਾ,
ਨਹੀਂ, ਵਧਾਈਆਂ ਦਿੰਦੀਆਂ।
ਮੁਬਾਰਕ ਹੈ, ਵਧਾਈਆਂ ਹੈ। ਅੱਛਾ,
ਫੇਰ?
ਫਿਰ
ਫਿਰ ਕੀ ਹੋਇਆ? ਫਿਰ ਉਹਨਾਂ ਨੇ ਦੇਤੀ।
ਕੀ ਕਹਿੰਦੀਆਂ ਨੇ? ਤੇਰਾ ਵੀਰਾ ਆਇਆ? ਫਿਰ
ਫਿਰ ਮੈਂ ਕਿਹਾ thank you.
ਹੈਂ
ਵਧਾਈਆਂ ਦਿੱਤੀਆਂ, ਮੈਂ ਕਿਹਾ thank you ਕਹਿਣਾ, thank you.
ਮੈਂ thank you ਫਿਰ।
ਅੱਛਾ, ਤੇ ਅੱਜ ਸਪੈਸ਼ਲ ਲੱਡੂਆਂ ਦਾ ਡੱਬਾ ਲੈ ਕੇ ਗਈ ਸੀ ਵੀ ਮੈਂ ਸਕੂਲ ਜਾ ਕੇ ਵੰਡਣਾ ਵਾ।
ਏਸੀ ਦਾ ਕਿੰਨਾ ਹਾਂ, ਏਸੀ ਚਲਾਤਾ ਵੇ ਮੁੰਡਾ, ਕਿੰਨੀਆਂ ਮਿਰਚਾਂ ਬਣਾਉਂਦਾ।
ਤੇ ਫਿਰ ਇਹਨੇ ਕਿਹਾ ਵੀ ਕਿਸੇ ਟੀਚਰ ਨੂੰ ਦੱਸਿਓ ਨਾ, ਕਹਿੰਦੀ ਮੈਂ ਆਪੇ ਕੱਢ ਕੇ ਦਵਾਂਗੀ।
ਏਸੀ ਤੇ ਇੰਨੀ ਛੇਤੀ ਥੋੜਾ ਕੁੜੀ
ਵੈਸੇ ਮਿਰਚਾਂ ਤੇ ਚੰਗੀਆਂ ਹੁੰਦੀਆਂ ਨਾਲ।
ਮੇਰੀ ਗੱਲ, ਏਸੀ ਤੇ ਇੰਨੀ ਛੇਤੀ ਕੋਈ ਕਰਦਾ ਹੀ ਨਹੀਂ ਠੰਡਾ, ਮੈਂ ਬੰਦ ਕਰਦਾ।
ਤੇ ਇੱਧਰ ਹੁਣ ਏਸੀ ਤੋਂ ਬਹਿਸ ਚੱਲੀ ਜਾਂਦੀ ਏ ਵੀ ਕਾਕੇ ਨੂੰ ਏਸੀ 'ਚ ਰੱਖਣਾ ਹੈ ਕਿ ਨਹੀਂ ਰੱਖਣਾ। ਮੰਮੀ ਡੈਡੀ ਲੜ ਪਏ ਨੇ।
ਚੱਲ ਪੁੱਛ ਲਿਆ।
ਉਹ ਕਹਿੰਦੀਆਂ ਨਹੀਂ ਰੱਖਣਾ ਏਸੀ ਚ।
ਤੇ ਇੱਧਰ ਹੁਣ ਕਾਕੇ ਨੂੰ ਚੇਂਜ ਕੀਤਾ ਤੇ ਅੱਜ ਨਾਲੇ ਹਸਪੀਟਲ ਲੈ ਕੇ ਗਏ ਸੀ ਚੈੱਕ ਕਰਵਾਉਣ ਵਾਸਤੇ, ਪਰ ਇਹਦੇ Doctor ਨੇ ਸ਼ਾਮ ਨੂੰ ਆਉਣਾ, ਇਹਨੂੰ ਸ਼ਾਮ ਨੂੰ ਲੈ ਕੇ ਜਾਣਾ। ਤੇ ਮੈਂ ਗਈ ਸੀ, ਮੇਰੀ ਡਰੈਸਿੰਗ ਵਗੈਰਾ ਕੀਤੀ ਉਹਨਾਂ ਨੇ ਤੇ ਮੈਡੀਸਿਨ ਦਿੱਤੀ ਦੁਬਾਰਾ। ਤੇ ਹੁਣ ਨੰਨੂ ਆਈ ਹੈ ਸਕੂਲੋਂ। ਰਾਤ ਨੰਨੂ ਨੇ ਕੀ ਤਮਾਸ਼ੇ ਲਾਏ ਸੀ।
ਰਾਤੀ ਨੰਨੂ ਨੇ ਪਤਾ ਕਿੰਨਾ ਤੰਗ ਕੀਤਾ ਹੈ।
ਹੋਰ।
ਕਹਿੰਦੀ ਇਹਨੂੰ ਨਾ ਚੁੱਕੋ, ਇਹਨੂੰ ਨਾ ਫੜੋ।
ਪਿਓ ਨੂੰ, ਦਾਦੂ ਨੂੰ, ਚਾਚੇ ਨੂੰ, ਦਾਦੀ ਨੂੰ।
ਉਹ ਤੁਹਾਡੀ ਵੱਜ ਗਿਆ ਅਲਾਰਮ। ਤੇ ਲਿਆਓ ਉਹਨਾਂ ਨੂੰ ਦੁੱਧ ਪਿਆ ਦਾਂ। ਮੈਂ ਵੈਸੇ ਛੇਤੀ ਜੀ ਕੰਮ ਤੇ ਲੱਗ ਗਈ ਆ ਕਿ ਨਹੀਂ Vlog ਵਾਲੇ, ਇਹਦੀ ਕੋਈ ਰਸਮ ਨਹੀਂ ਕੀਤੀ।
ਓਏ ਬੱਬੂ ਓਏ।
ਹਾਂਜੀ, ਤੇ ਹੁਣ ਨੰਨੂ ਨੂੰ ਬਸ ਇਹੀ ਕੰਮ ਹੈ ਇੱਕ। ਨੰਨੂ, ਕੋਈ ਹੋਰ ਕੰਮ ਵੀ ਕਰ ਲਿਆ ਕਰ, ਆਇਆ ਉੱਥੋਂ। ਮੈਨੂੰ ਦੱਸ, ਤੇਰੀ ਮੈਮ ਨੇ ਕੀ ਕਿਹਾ? ਹੋਮਵਰਕ ਨਹੀਂ ਕੀਤਾ ਸੀ ਤੂੰ?
ਕੁਛ ਨਹੀਂ ਕਿਹਾ।
ਪੱਕਾ?
ਪੱਕਾ।
ਤੇ ਕੰਮ ਦਿੱਤਾ ਸਕੂਲ ਦਾ?
ਟੈਸਟ ਲੈਣਾ ਸੀ, ਬੈਂਚ ਦੇ ਥੱਲੇ ਲੁੱਕ ਗਿਆ।
ਹਾਂ, ਕੋਈ ਨਹੀਂ, ਮੈਂ ਦੱਸਾਂਗੀ ਤੇਰੀ ਮੈਮ ਨੂੰ,
ਯਾਰ,
ਤੂੰ ਜਿਹੜਾ ਬੈਂਚ ਦੇ ਥੱਲੇ ਲੁੱਕ ਗਿਆ।
ਮੈਂ ਕਹਿ ਰਿਹਾ ਕਿ ਨਾ ਮੈਂ ਨਾ ਸਭ ਦੋਸਤਾਂ ਨੂੰ ਕਹਤਾ ਕਿ ਤੁਸੀਂ ਨਾ ਜਦੋਂ ਮੈਮ ਕਹੇਗਾ ਨਾ ਸ਼ਮੀਨ ਆਈ ਹੈ, ਤੁਸੀਂ ਕਹਦੇ ਨੋ, ਤੇ ਉਹਨਾਂ ਨੇ ਸੱਚੀ ਨੋ ਕਹਿਤਾ। ਫਿਰ ਨਾ ਮੈਮ ਨੂੰ ਲੱਗਿਆ ਕਿ ਇਹ ਨਹੀਂ ਆਈ, ਤੇ ਫਿਰ ਨਾ ਮੈਂ ਜਦੋਂ ਹੀ ਉਹ ਉਧਰ ਐਵੇਂ ਬੈਠੀ ਸੀ, ਜਦੋਂ ਹੀ ਉਹ ਇੱਧਰ ਮੂੰਹ ਕਰਦੀ ਸੀ ਨਿਕਲ ਆਉਂਦੀ ਸੀ, ਜਦੋਂ ਹੀ ਉਹ ਇੱਧਰ ਮੂੰਹ ਕਰਦੀ ਸੀ ਲੁਕ ਜਾਂਦੀ ਸੀ।
ਕੋਈ ਗੱਲ ਨਹੀਂ, ਹੁਣ ਸਾਰੇ ਪੈਂਤੜੇ ਦੱਸਾਂਗੇ ਤੇਰੀ ਮੈਮ ਨੂੰ। ਤੇ ਇੱਧਰ ਹੁਣ ਡੈਡੀ ਸੁੱਤੇ ਪਏ ਨੇ, ਮੰਮੀ ਕਾਕੇ ਨੂੰ ਲੈ ਕੇ ਉੱਧਰ ਛੋਟੇ ਕਮਰੇ 'ਚ ਗਏ ਨੇ ਤੇ ਮੈਂ ਵੀ ਹੁਣ ਉੱਧਰ ਹੀ ਚੱਲੀ ਆ। ਦੁੱਧ ਦੁੱਧ ਪਿਆਣਾ ਸੀ ਉਹਨੂੰ। ਤੇ ਮੀਂਹ ਪੈਣ ਤੋਂ ਬਾਅਦ ਧੁੱਪ ਬਹੁਤ ਤਿੱਖੀ ਚੜ੍ਹ ਗਈ ਹੈ, ਥੋੜੀ ਹੁਮਸ ਜਿਹੀ ਹੋ ਗਈ ਹੁਣ। ਓਏ ਹੋਏ ਹੋਏ।
ਨਹੀਂ, ਇੱਧਰ ਹੋ, ਉੱਥੇ ਹੋ।
ਤੇ ਇੱਧਰ ਨੰਨੂ ਤੇ ਚੱਲ ਕਾਕੇ ਪੈ ਜਾ ਲੰਮਾ ਤੂੰ ਵੀ ਥੋੜੀ ਦੇਰ।
ਮੈਂ ਇੱਕ ਨਵਾਂ ਸਟਾਈਲ ਲੱਭ ਲਿਆ ਸੀ।
ਹਾਂਜੀ, ਹੁਣ ਸ਼ਾਮ ਦਾ ਟਾਈਮ ਹੈ, ਚਾਹ ਪਾਣੀ ਪੀ ਕੇ ਰੈਸਟ ਕਰਕੇ ਅਸੀਂ ਉੱਠ ਗਏ ਸੀ ਤੇ ਮੈਂ ਵਾਕ ਕਰਦੀ ਪਈ ਸੀ ਬਾਹਰ ਵਿਹੜੇ ਦੇ ਵਿੱਚ ਤੇ ਕਾਕਾ ਸੁੱਤਾ ਪਿਆ। ਬਸ ਇੱਕ ਵੱਡੀ ਦਿੱਕਤ ਹੋ ਗਈ ਵੀ ਜਦੋਂ ਦਾ ਕਾਕਾ ਹੋਇਆ ਨਾ, ਧੁੱਪ ਨਹੀਂ ਨਿਕਲੀ ਸਵੇਰ ਦੀ। Doctor ਨੇ ਕਿਹਾ ਇਹਨੂੰ ਸਵੇਰ ਸ਼ਾਮ ਦੀ ਧੁੱਪ ਦਿਖਾਣੀ ਬਹੁਤ ਜ਼ਰੂਰੀ ਹੈ। ਤੇ ਉਹ ਅਸੀਂ ਸਵੇਰੇ ਲੈ ਕੇ ਜਾਂਦੇ ਹਾਂ, ਬੱਦਲ ਬਣਿਆ ਹੁੰਦਾ, ਤੇ ਸ਼ਾਮ ਨੂੰ ਲੈ ਕੇ ਜਾਂਦੇ ਹਾਂ ਤੇ ਧੁੱਪ ਹੀ ਗਾਇਬ ਹੁੰਦੀ ਹੈ। ਤਾਂ ਇਹ ਸਮੱਸਿਆ ਆ ਗਈ ਹੈ ਬਹੁਤ ਵੱਡੀ। ਤੇ ਹੁਣ ਸ਼ਾਮ ਨੂੰ ਕਾਕੇ ਨੂੰ ਵੀ ਚੈੱਕਅਪ ਲਈ ਲੈ ਕੇ ਜਾਣਾ। ਬਾਕੀ ਨੰਨੂ ਨੇ ਤੇ ਆਪਣਾ ਘਰ ਘੁਰ ਬਣਾਇਆ, ਬਸ ਉਹ ਲੱਗੀ ਹੋਈ ਹੈ, ਖੇਡਦੀ ਪਈ ਹੈ। ਤੇ ਹੁਣ ਇੱਧਰ ਵੇਖੋ, ਪੈਸੇ ਮੰਗਣ ਆਈ ਦਾਦੀ ਕੋਲੋਂ।
ਅੱਛਾ, ਚੁੰਨੀ ਹੈ ਮੇਰੀ, ਚੁੰਨੀ ਲੈ ਕੇ ਆ।
ਇਹ ਖਲਾਰਾ ਪਾਇਆ ਇਹਨੇ, ਘਰ ਜੇ ਬਣਾਏ ਹੋਏ ਨੇ ਚੁੰਨੀਆਂ ਦੇ ਨਾਲ।
ਕਿੱਥੇ ਗਈ ਸੀ ਤੂੰ ਤਾਂ? ਕਹਿੰਦੀ ਵੀ ਪੁੱਛ ਲਿਆ ਹੁਣ Doctor.
ਹਾਂ, ਤੇ ਅੱਜ ਇੱਕ ਸਪੈਸ਼ਲ ਚੀਜ਼ ਲੈ ਕੇ ਆਈ ਸੀ ਡੈਡੀ, ਤੇ ਆਂਦਿਆਂ ਹੀ ਗਾਇਬ। ਉਹ ਹੈਗੀ ਹੈ ਪੈਰਾਸੀਟਾਮੋਲ।
ਮੈਂ
ਤੇ ਇਹ ਮੰਮੀ ਕਿੰਨੇ ਕਿੰਨੇ ਖਾਧੀ ਹੈ ਜੀ? ਹੁਣ ਤੇ ਲੈ ਕੇ ਆਏ ਆ ਅਸੀਂ।
ਮੈਂ ਖਾਧੀ ਹੈ, ਡੈਡੀ ਨੇ ਖਾਧੀ ਹੈ, ਸੁਖਰੀਤ ਨੇ ਖਾਧੀ ਹੈ।
ਇਹ ਹੁਣ ਮੈਂ ਖਾਣ ਲੱਗੀ ਆ ਚੌਥੀ ਗੋਲੀ ਪੈਰਾਸੀਟਾਮੋਲ ਦੀ। ਇਹ ਹੁਣ ਪਤਾ ਲੱਗ ਰਿਹਾ ਨਾ ਥਕਾਵਟ ਦਾ ਆਪਾਂ ਨੂੰ, ਇਹ ਕੰਮ ਬਹੁਤ ਜ਼ਿਆਦਾ ਹੁੰਦਾ ਕਾਕੇ ਕਰਕੇ, ਥੋੜੀ ਥਕਾਵਟ, ਸਾਰਿਆਂ ਦੇ ਸਰੀਰ ਐਵੇਂ ਹੋਏ ਪਏ ਨੇ ਬੁਖਾਰ ਬੁਖਾਰ ਟਾਈਪ। ਤੇ ਕਾਕੇ ਨੂੰ ਵੀ ਬੁਖਾਰ ਸੀ ਰਾਤੀ, ਹਨਾ, ਮੈਨੂੰ ਵੀ ਬੁਖਾਰ ਸੀ, ਮੇਰੇ ਕਰਕੇ ਉਹਨੂੰ ਹੋ ਗਿਆ। ਹੁਣ ਮੈਂ ਪੈਰਾਸੀਟਾਮੋਲ ਖਾਣੀ ਆ ਤੇ ਫੇਰ ਮਿਲਨੇ ਆ।
ਸਵੇਰੇ ਨਹੀਂ ਸੀ ਖਾਧੀ ਅੱਜ?
ਨਾ, ਮੈਂ ਸਵੇਰੇ ਨਹੀਂ ਸੀ ਖਾਧੀ। ਹਾਂਜੀ, ਤੇ ਹੁਣ ਡੈਡੀ ਕੇ ਕਾਕੇ ਦਾ ਚੈੱਕਅਪ ਕਰਵਾ ਕੇ ਆਏ ਨੇ। ਕੀ ਕਿਹਾ ਡੈਡੀ?
ਕੁਛ ਨਹੀਂ, ਸ਼ਿਕਾਇਤ ਹੋ ਰਹੀ ਹੈ ਥੋੜੀ ਥੋੜੀ। ਕਹਿੰਦਾ ਮਾਂ ਦਾ ਦੁੱਧ ਨਹੀਂ ਪੀਂਦਾ ਲੱਗਦਾ। ਮੈਂ ਦੁੱਧ ਹੈ ਨਹੀਂ। ਕਹਿੰਦਾ ਦੁੱਧ ਮਾਂ ਦਾ ਜਿੰਨਾ ਪੀਏ ਓਨਾ ਥੋੜਾ ਵੀ ਛਾਤੀ ਨੂੰ ਲਾ ਕੇ ਰੱਖਣਾ, ਜਿੰਨਾ ਹੀ ਨਾਲ ਲਾ ਕੇ ਰੱਖੋ।
ਲਿਆ ਨੀ ਫਿਰ ਉਹ ਤੋਂ ਹੋਰ ਦਵਾਈ ਲੈ ਲੈਣੀ ਸੀ।
ਦਵਾਈ ਦਿੱਤੀ ਉਹਨੇ।
ਦਵਾਈ ਦਿੱਤੀ ਏ,
ਅੱਛਾ, ਤੇ ਇੱਧਰ ਨੰਨੂ ਕੇ ਵੀ ਆ ਰਹੇ ਨੇ।
ਦਵਾਈ ਦਿੱਤੀ ਏ। ਉਹਦਾ ਠੀਕ ਹੈ, ਉਹਦਾ ਠੀਕ ਠਾਕ ਹੈ, ਕੋਈ ਚੱਕਰ ਨਹੀਂ।
ਹਾਂ,
ਪੋਟੀਆਂ ਭਾਵੇਂ ਚਾਰ ਵਾਰੀ ਕਰੇ, ਤਿੰਨ ਵਾਰੀ ਕਰੇ, ਪੰਜ ਵਾਰੀ ਕਰੇ, ਕੋਈ ਚੱਕਰ ਨਹੀਂ।
ਬੁਖਾਰ ਦਾ ਦੱਸਿਆ ਸੀ ਵੀ ਰਾਤੀ ਬੁਖਾਰ ਸੀ।
ਬੁਖਾਰ ਉਹ ਠੀਕ, ਕੋਈ ਚੱਕਰ ਨਹੀਂ।
ਤੇ ਇਹ ਵੇਖੋ ਇੱਧਰ ਲੈ ਕੇ ਆਈ ਖਿਡੌਣੇ।
ਦਾਦੀ, ਹੁਣ ਮੈਂ ਸਕੂਲੇ ਜਾਂਦੀ ਆ ਨਾ, ਤੇ ਖਿਡੌਣੇ ਨਹੀਂ, ਕੰਮ ਦਾ ਸਮਾਨ, ਕੋਈ ਪ੍ਰੋਜੈਕਟ ਆ ਜਾਂਦਾ ਨਾ, ਉਹਦੇ ਲਈ ਇੱਕ ਇਹ ਲੈ ਕੇ ਆਈ ਆ ਤੇ
ਨਹੀਂ ਮੰਨਦੀ ਹੈਗੀ, ਨਹੀਂ ਮੰਨਦੀ ਹੈ। ਬੁਖਾਰ ਦੀ ਦਵਾਈ, ਉਹ ਦਵਾਈ ਚੱਲਣੀ ਇਹਦੀ।
ਦਿਖਾਈ।
ਇਹ ਯੂਨਿਕ ਜੀਆਂ ਰੇਜ਼ਰਾਂ।
ਠੀਕ ਹੈ ਕਾਕਾ।
ਅੱਛਾ।
ਦਵਾਈ ਜਿਹੜੀ ਪਹਿਲੀ ਚੱਲਦੀ ਚੱਲਣੀ, ਲਗਾਤਾਰ ਚੱਲਣੀ, ਉਹ ਬੰਦ ਨਹੀਂ ਕਰਨੀ।
ਜਿਹੜੀ ਬੁਖਾਰ ਦੀ
ਇਹ ਹਸਪੀਟਲ ਲੈ ਕੇ ਆਏ
ਕਾਕੇ ਨੂੰ ਚੈੱਕ ਕਰਵਾ ਕੇ ਆਏ
ਹਾਂ, ਸਾਰੀ ਚੱਲਣੀ।
ਹੁਣ ਕਿਉਂ?
ਜਿਹੜੀਆਂ ਸਿੱਧੀਆਂ ਸਾਰੀਆਂ ਚੱਲੀਆਂ।
ਵੈਸੇ ਹੀ।
ਮਾਂ ਦੀ ਵੀ ਚੱਲਣੀ ਸਾਰੀ ਦਵਾਈ ਜਿਹੜੀ ਉਹ ਰੈਗੂਲਰ ਚੱਲਣੀ ਹੈ।
ਅੱਛਾ।
ਤੇ ਉਹ ਜਿਹੜੀ ਨਾਲ ਕੇ ਤੂੰ ਦਵਾਈ ਕਹਿੰਦੀ, ਉਹਨਾਂ ਵਿੱਚ ਹੈਗੀ ਤੇਰੀ ਦਵਾਈ ਪਹਿਲਾਂ ਜਿਹੜੀ ਚੱਲਦੀ ਹੈ, ਉਹ ਦਵਾਈ ਚੱਲਣੀ 5 ਦਿਨ।
ਇਹ ਵੇਖੋ ਮਿਰਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਸ ਬਸ ਬਸ। ਹਾਂਜੀ, ਤੇ ਹੁਣ ਕਾਕਾ ਸਾਡਾ ਰੱਖੜੀ ਦੀ ਤਿਆਰੀ ਕਰੀ ਫਿਰਦਾ ਹੈ, ਕਹਿੰਦੀ ਮੈਂ ਰੱਖੜੀ, ਉਹ ਸੱਚ ਮੇਰੇ ਵੱਲੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰੇ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਮੇਰੇ ਵੱਲ
ਤੇ ਇੱਧਰ ਕਾਕਾ ਜੀ ਤਿਆਰੀ ਕਰੀ ਫਿਰਦੇ ਨੇ ਰੱਖੜੀ ਦੀ। ਪਤਾ ਗਿਫਟ ਕੀ ਮੰਗ ਰਹੀ ਹੈ? IPHONE.
IPhone,
iPhone gift ਮੰਗ ਰਹੀ ਹੈ ਰੱਖੜੀ ਦੇ ਕਾਕੇ ਕੋਲੋਂ। ਉਹ ਵੀ ਕਾਕੇ ਦਾ ਪਾਪਾ ਨਹੀਂ ਤੈਨੂੰ ਦੇ ਸਕਦਾ iPhone ਹਲੇ। ਕਾਕਾ
IPHONE ਗਿਫਟ ਤੇ ਹੀਲਸ, ਸੂਟ।
ਦੇਖੋ ਹੀਲਸ, ਪਤਾ ਨਹੀਂ ਕੀ ਕੀ ਮੰਗਦੀ ਆ, ਕੀ ਕੀ। ਵਾਹਿਗੁਰੂ ਸੱਚੇ ਪਾਤਸ਼ਾਹ, ਰੱਬ ਕਰੇ, ਵਾਹਿਗੁਰੂ ਕਰੇ ਤੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ, ਤੈਨੂੰ ਕੱਲੀ ਕੱਲੀ ਚੀਜ਼ ਜਿਹੜੀ ਤੂੰ ਮੰਗਦੀ ਤੈਨੂੰ ਸਭ ਕੁਝ ਮਿਲੇ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਕਾਕੇ ਨੂੰ ਸਾਰੀਆਂ ਚੀਜ਼ਾਂ ਮਿਲਣ।
ਮੈਂ ਇੱਕ ਹੋਰ ਚੀਜ਼ ਲੈ ਕੇ ਆਈ ਹਾਂ, ਦੋ ਚੀਜ਼ਾਂ ਦਿਖਾਈਆਂ।
ਹਾਂ,
1 2 3।
ਆਹ ਦੇਖੋ, ਹੁਣੇ ਹੁਣੇ ਨਾ ਇਹਨੇ ਸ਼ੇਡ ਪਾਈ ਸੀ ਮੈਨੂੰ ਬ੍ਰੈਸਲੇਟ ਕਿੱਟ ਲੈਣੀ ਹੈ, ਪਰ ਬ੍ਰੈਸਲੇਟ ਕਿੱਟ ਤਾਂ ਮਿਲੀ ਨਹੀਂ। ਤੇ ਆ ਹੁਣ ਇਰੇਜ਼ਰ, ਆ ਜਿਹੜੀ ਵੈਜੀਟੇਬਲ ਇਰੇਜ਼ਰਸ, ਤੇ ਆਹ ਲੈ ਕੇ ਆਈ ਆ, ਹੁਣ ਸਕੈਚ ਲੈ ਕੇ ਆਈ ਆ।
ਆਨਲਾਈਨ ਹੀ ਕਰਨੀ ਪੈਣੀ ਹੁਣ ਤੇ ਆਨਲਾਈਨ ਹੀ ਕਰਨੀ ਪੈਣੀ ਹੈ, ਕਿਉਂਕਿ ਆਨਲਾਈਨ
ਆਹੋ, ਤੇ ਹੁਣ ਕਾਕਾ ਵੇਖੀ ਕੀ ਕਰਦਾ ਪਿਆ ਆਪਾਂ।
ਕਾਕਾ।
ਕਾਕੇ ਦੀ ਰੀਲ ਬਣਾਈ ਹੈ ਪਾਪਾ ਨੇ।
ਹਾਂ।
ਔਰ ਤੁਸੀਂ ਫਟਾਫਟ Instagram ਤੇ ਲਿੰਕ ਕਰੋ ਤੇ ਵੇਖੋ ਵੀਡੀਓ।
ਪਾਵਾਂਗੇ ਆਪਾਂ ਅੱਜ, ਦੇਖਦੇ ਹਾਂ ਕੁਝ ਹੋਰ ਬਣਾ ਕੇ ਸੋਚਦੇ ਹਾਂ, ਕੁਝ ਵਧੀਆ ਜਿਹਾ ਬਣਾਉਂਦੇ ਹਾਂ, ਠੀਕ ਹੈ? ਆਪਾਂ ਬਣਾਉਂਦੇ ਹਾਂ ਰੀਲਸ। ਆ ਜਾ, ਚਲ ਆ ਉਧਰ ਚੱਲੀਏ ਕਾਕੇ ਕੋਲ, ਆਪਾਂ ਕਾਕਾ ਕੀ ਕਰਦਾ ਦੇਖ ਕੇ ਆਈਏ ਮਾੜਾ ਜਿਹਾ। ਉੱਤਰ ਥੱਲੇ, ਓ ਮਾਰੀ ਛਾਲ। ਚੱਲ ਚੱਲ, ਸ਼ਾਬਾਸ਼। ਚੱਲ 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 ਚੱਲ। ਵੇਖੀਏ ਤੇ ਕਾਕਾ ਸਾਡਾ ਪੋਟੀ ਕਰ ਰਿਹਾ ਹੈ। ਹਾਂ ਨੰਨੂ, ਮਨਪ੍ਰੀਤ ਪੋਟੀ ਕਰ ਰਿਹਾ ਕਾਕਾ। ਨੰਨੂ, ਨੰਨੂ ਪੋਟੀ ਸਾਫ਼ ਕਰੇਗੀ ਅੱਜ ਕਾਕੇ ਦੀ। ਦੇਖ ਦੇਖ, IPHONE ਚਾਹੀਦਾ ਤੈਨੂੰ ਉਦਾਂ, ਪੋਟੀ ਨਹੀਂ ਤੂੰ ਸਾਫ਼ ਕਰ ਸਕਦੀ ਕਾਕੇ ਦੀ। ਸ਼ੰਮਾ ਕਰ ਲਿਆ ਕਰ।
ਦੱਸਣਾ ਸੀ, ਕਹਿੰਦੀ ਮੈਂ ਤੇ ਇਹਨੂੰ ਕਾਕੇ ਨੂੰ ਕਹਿਣਾ ਰਕਸ਼ਾ ਬੰਧਨ ਤੇ ਨਾ
ਲਿਓ ਵਾਈਪਸ।
ਆਹੋ, ਮੈਂ ਉਹੀ ਇਹਨੂੰ ਕਿਹਾ, ਮੈਂ ਕਿਹਾ IPHONE ਤੇ ਤੈਨੂੰ ਤੇਰਾ ਪਾਪਾ ਨਹੀਂ ਲੈ ਕੇ ਦੇ ਸਕਦਾ ਹਲੇ, ਹੈਂ, ਉਹ ਕਿੱਥੋਂ ਲੈ ਕੇ ਦੇਗਾ ਤੈਨੂੰ IPHONE?
ਮੈਨੂੰ IPHONE ਗਿਫਟ ਕਰ। ਨਹੀਂ, ਸਾਫ਼ ਕਰ ਲੈ ਵਾਈਪਸ ਕੀ।
ਇੱਕ ਮੈਂ ਨਾ ਇਹਨੂੰ ਕਿਚਨ ਸੈੱਟ ਲੈ ਕੇ ਦੇਣਾ, ਮੋਡਿਊਲਰ ਕਿਚਨ, ਜਿਹੜਾ ਘੈਂਟ ਜਿਹਾ ਵੱਡਾ ਸਾਰਾ।
ਜਿਹੜਾ ਮੈਂ ਕਹਿੰਦੀ ਪਈ ਸੀ।
ਹਾਂ, ਉਹ 1150 ਦਾ, ਉਹ ਵਧੀਆ ਵੱਡਾ ਸਾਰਾ ਨਾ, ਉਹ ਲੈ ਕੇ ਦਊਂਗਾ ਬਰਥਡੇ ਤੇ ਤੇਰੇ।
ਜਿਵੇਂ ਅੰਗਰੇਜ਼ ਨਹੀਂ ਕੁਕਿੰਗ ਕਰਦੇ ਥੱਲੇ ਤੇ ਉਹ ਚ ਓਵਨ ਵੀ ਸੀ।
ਬਰਥਡੇ ਤੇ ਆਹੋ, ਓਵਨ ਵੀ ਸੀਗਾ, ਸਾਰਾ ਕੁਝ ਹੀ ਸੀਗਾ। ਬਰਥਡੇ ਤੇ ਲੈ ਕੇ ਦਊਂਗਾ।
ਠੀਕ ਹੈ।
ਠੀਕ ਹੈ।
ਬਰਥਡੇ ਕਦੋਂ ਆਏਗਾ?
ਬਰਥਡੇ ਆਏਗਾ ਜਨਵਰੀ 'ਚ।
ਠੀਕ ਹੈ ਤੂੰ।
ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨਾ ਵੀ ਤੁਸੀਂ ਇੰਨੇ ਸਾਰੇ ਕਮੈਂਟ ਭਰ ਭਰ ਕੇ ਕਰ ਰਹੇ ਹੋ, ਇੰਨਾ ਜ਼ਿਆਦਾ ਯਾਰ, ਹੁਣ ਤਾਂ ਤੁਸੀਂ ਬੜਾ ਹੀ ਪਿਆਰ ਦੇ ਰਹੇ ਹੋ, ਸਹੀ ਗੱਲ ਹੈ। ਤੇ ਮੈਂ ਬਸ ਇਹੀ ਤੁਹਾਡੇ ਅੱਗੇ ਰਿਕੁਐਸਟ ਕਰਨੀ ਚਾਹਨਾ, ਬੇਨਤੀ ਕਰਨੀ ਚਾਹਨਾ ਵੀ ਪਲੀਜ਼ ਅੱਗੇ ਵੀ ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖਿਓ, ਹੈ ਨਾ। ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ, ਕੋਸ਼ਿਸ਼ ਕਰਿਆ ਕਰਾਂਗੇ ਵਧੀਆ ਵਧੀਆ ਨਾ ਵਲੌਗ ਤੁਹਾਡੇ ਲਈ ਬਣਾਇਆ ਕਰੀਏ, ਹੈ ਨਾ। ਤੇ ਹੁਣ ਬਸ ਇਹ ਹੈ ਵੀ ਇਹ ਕਾਕਾ ਹੁਣ ਥੋੜ੍ਹਾ ਜਿਹਾ ਸਵਾ ਮਹੀਨਾ ਦਾ ਹੋ ਜੇ, ਤੇ ਫਿਰ ਜਿਹੜੇ ਮਤਲਬ ਕਹਿ ਰਹੇ ਕਿ ਸ਼ਕਲ ਸ਼ੁਕਲ ਦਿਖਾਓ, ਫਿਰ ਆਪਾਂ ਸ਼ਕਲ ਜ਼ਰੂਰ ਦਿਖਾਵਾਂਗੇ, ਸਵਾ ਮਹੀਨੇ ਬਾਅਦ ਸ਼ਕਲ ਜ਼ਰੂਰ ਦਿਖਾਵਾਂਗੇ। ਵੈਸੇ ਵੀ ਤੁਸੀਂ ਦੇਖ ਹੀ ਲਈ ਹੋਣੀ ਹੈ ਕਾਫੀ ਜਣਿਆਂ ਨੇ, ਤੇ ਵੈਸੇ ਵਲੌਗ ਦੇ ਵਿੱਚ ਮਾੜੀ ਮੋਟੀ ਤੇ ਮੈਂ ਮਤਲਬ ਐਦਾਂ ਵੀ ਨਹੀਂ ਪ੍ਰੋਪਰ ਨਹੀਂ ਮੈਂ ਬਣਾਉਂਦਾ ਵੀਡੀਓ, ਮਤਲਬ ਪ੍ਰੋਪਰ ਚਿਹਰੇ ਦੀ ਨਹੀਂ ਬਣਾਉਂਦਾ ਹੈਗਾ, ਮਤਲਬ ਅੱਗੇ ਉੱਦਾਂ ਮਤਲਬ ਦੂਰੋਂ ਜਾਂ ਫਿਰ ਤੁਸੀਂ ਦੇਖੀ ਹੋਣੀ ਹੈ ਤਾਂ ਤੁਸੀਂ ਦੇਖ ਹੀ ਲਿਆ ਹੋਣਾ, ਨਹੀਂ? ਤੇ ਬਾਕੀ ਮੈਂ ਇਹੀ ਕਹਿਣਾ ਚਾਹੁੰਦਾ ਸੀ ਵੀ ਹੁਣ ਕਮੈਂਟ ਕਮੁੰਟ ਤੁਸੀਂ ਬਹੁਤ ਸੋਹਣੇ ਕਰਦੇ ਹੋ, ਬੜਾ ਮਤਲਬ ਪੜ੍ਹ ਕੇ ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ ਮਜ਼ਾ ਆਉਂਦਾ, ਸੋਹਣੇ ਸੋਹਣੇ ਕਮੈਂਟ ਆਉਂਦੇ ਤੁਹਾਡੇ, ਹੈ ਨਾ, ਤੇ ਬਹੁਤ ਵਧੀਆ ਲੱਗਦਾ ਹੈਗਾ। ਤੇ ਇੱਦਾਂ ਹੀ ਬਸ ਆਪਣਾ ਪਿਆਰ ਬਣਾਈ ਰੱਖਿਓ, ਠੀਕ ਹੈ ਨਾ? ਸ਼ੇਅਰ ਸ਼ੂਰ ਕਰਦੇ ਰਹੋ ਵੀਡੀਓ ਨੂੰ। ਕਿੰਨੇ ਸਾਲ ਹੈ ਨਾ, ਮਤਲਬ ਹੋ ਗਏ ਨੇ 5 ਸਾਲ, 5.5 ਸਾਲ ਨੰਨੂ ਜਦੋਂ ਹੋਈ ਸੀ, ਹੈ ਨਾ, ਤੇ ਸਾਰਾ ਕੁਝ ਹੁਣ Rewind ਹੋ ਰਿਹਾ। ਤੇ ਅੱਜ ਤੋਂ 5 ਸਾਲ ਪਹਿਲਾਂ ਵੀ, 5.5 ਸਾਲ ਪਹਿਲਾਂ ਵੀ ਅਸੀਂ ਇੱਦਾਂ ਹੀ ਬਸ ਵੇਖਦੇ ਰਹਿੰਦੇ ਸੀ ਉਹਦੇ ਮੂੰਹ ਵੱਲ, ਹੈ ਨਾ, ਵੀ ਹੁਣ ਬੋਲਣਾ ਸ਼ੁਰੂ ਕਰੇਗਾ, ਹੁਣ ਵੇਖਣਾ ਸ਼ੁਰੂ ਕਰੇਗਾ, ਹੁਣ ਬੋਲਣਾ ਸ਼ੁਰੂ ਕਰੇਗੀ, ਹੈ ਨਾ ਨੰਨੂ। ਤੇ ਫਿਰ ਹੌਲੀ ਹੌਲੀ ਬਹਿਣਾ ਸ਼ੁਰੂ ਕੀਤਾ ਉਹਨੇ, ਫਿਰ ਚੱਲਣਾ ਸ਼ੁਰੂ ਕੀਤਾ, ਕਿੰਨਾ ਕੁਛ ਹੈ ਨਾ ਅਸੀਂ ਦੇਖਿਆ। ਤੇ ਹੁਣ ਫੇਰ ਉੱਥੇ ਹੀ ਖੜ੍ਹੇ ਹਾਂ, ਹੁਣ ਕਾਕੇ ਨੂੰ ਦੇਖਦੇ ਹਾਂ।
ਹੁਣ ਬਸ ਇਹ ਮੈਨੂੰ ਇਹ ਉਡੀਕ ਹੈ ਵੀ ਦੇਖੇ ਕਦੋਂ, ਸਾਡੇ ਵੱਲ ਦੇਖ ਕੇ ਤੇ ਹੱਸਣਾ ਕਦੋਂ ਸ਼ੁਰੂ ਕਰੇਗਾ। ਤੇ ਉਹ ਮੇਰੇ ਖਿਆਲ ਨਾਲ 2-3 ਮਹੀਨੇ ਤੱਕ ਸ਼ਾਇਦ ਫਿਰ ਦੇਖਣਾ ਸ਼ੁਰੂ ਕਰੇਗਾ, ਹੱਸਣਾ ਸ਼ੁਰੂ ਕਰੇਗਾ, ਰਿਐਕਸ਼ਨ ਮਤਲਬ ਆਪਣੇ ਦੇਣੇ ਸ਼ੁਰੂ ਕਰੇਗਾ। ਹਾਲੇ ਰਿਐਕਟ ਨਹੀਂ ਕਰੇਗਾ। ਤੇ ਮਨਪ੍ਰੀਤ ਨੂੰ ਬਾਕੀ ਪਤਾ ਵੀ ਕਿੰਨੇ ਕੁ ਰਿਐਕਸ਼ਨ ਦਿੰਦਾ ਉਹ। ਮਨਪ੍ਰੀਤ ਘਰ ਰਹਿੰਦੀ ਸਾਰਾ ਦਿਨ। ਹੈਂ?
ਨਹੀਂ, ਅੱਜ ਤੇ ਖੇਡਿਆ ਸੀ ਨਹੀਂ, ਅੱਗੇ ਸਾਰਾ ਦਿਨ ਸੁੱਤਾ ਰਹਿੰਦਾ ਬਸ।
ਅੱਛਾ।
ਅੱਜ ਤੇ ਅਸੀਂ ਐ ਸੀ ਵੀ ਹਾਏ ਸੁੱਤਾ ਹੀ ਨਹੀਂ, ਸੌਂਦਾ ਹੀ ਨਹੀਂ ਪਿਆ, ਸੌਂਦਾ ਹੀ ਨਹੀਂ ਪਿਆ। ਅਸੀਂ ਜਾ ਕੇ Doctor ਕੋਲ ਲੈ ਗਏ ਚੈੱਕਅਪ ਲਈ।
ਅੱਛਾ। ਅੱਛਾ, ਫੇਰ ਸੋ ਹੀ ਨਹੀਂ ਸੀ ਰਿਹਾ?
ਨਾ, ਖੇਡੀ ਗਿਆ।
ਦੱਸ। ਅੱਛਾ ਅੱਛਾ, ਅੱਜ ਤਾਂ ਹੀ Doctor ਕੋਲ ਲੈ ਗਏ ਸੀ, ਹਨਾ?
ਹਾਂ, ਸ਼ਾਮੀ ਲੈ ਗਏ ਸੀ ਚੈੱਕਅਪ ਲਈ।
ਹਾਂ, ਫਿਰ
ਫੇਰ ਉਹ ਕਹਿੰਦਾ ਵੀ ਜਿੰਨਾ ਬੱਚਾ ਏਦਾਂ ਹੱਥ ਪੈਰ ਮਾਰੇ ਉਹ ਤੇ ਵਧੀਆ ਸਮਾਂ ਕੇ।
ਵਧੀਆ, ਅੰਗੜਾਈਆਂ ਕਾਫੀ ਲੈਂਦਾ ਸੀ ਨਾ, ਤਾਂ ਕਰਕੇ।
ਹਾਂ, ਕਹਿੰਦੇ ਉਹ ਵਧੀਆ।
ਅੰਗੜਾਈਆਂ ਲੈਂਦਾ ਸੀ ਤੇ ਅਸੀਂ ਕਿਹਾ ਵੀ ਅੰਗੜਾਈਆਂ ਕਿਉਂ ਲੈਂਦਾ ਨਾ ਇੰਨੀਆਂ ਜ਼ਿਆਦਾ।
ਹੂੰ।
ਤੂੰ ਕਹਿੰਦਾ ਜਿੰਨੀਆਂ ਜ਼ਿਆਦਾ ਅੰਗੜਾਈਆਂ ਲਏਗਾ ਉਨਾ ਵਧੀਆ ਬੱਚੇ ਨੂੰ ਥੋੜ੍ਹਾ ਜਿਹਾ, ਹੈ ਨਾ, ਮਸਲ ਉਹਦੇ ਸਹੀ ਹੋਣਗੇ।
ਹੂੰ, ਸਹੀ ਗੱਲ ਹੈ।
ਤੇ ਬਾਕੀ ਇਹ ਵੀ ਛੂਛੂ ਛਾਛੂ ਕਰਵਾਈ ਜਾਂਦੇ ਟਾਈਮ ਸਿਰ। ਵਿੱਚ ਵਿੱਚ ਹੱਸਦਾ ਰਹਿੰਦਾ ਹੈ ਥੋੜਾ ਥੋੜਾ, ਹੈ ਨਾ?
ਖੁਦ ਹੀ ਹੱਸੀ ਜਾਂਦਾ, ਹਾਂ।
ਹਾਂ।
ਆਪਣੇ ਆਪ ਕਹਿੰਦੇ ਬਿਰਧ ਮਾਤਾ ਹਸਾਂਦੀ ਏ।
ਆਹੋ ਆਹੋ।
ਮਿੱਥ ਬਣੀ ਹੋਈ ਏ, ਬਾਕੀ ਪਤਾ ਨੀ ਹੁਣ।
ਪਤਾ ਨਹੀਂ ਸੱਚਾਈ ਕਿੰਨੀ ਕੁ ਹੈ, ਚਲੋ ਜੋ ਵੀ ਹੈ, ਮਤਲਬ ਹਾਂ, ਮਤਲਬ ਕੁਛ ਨਾ ਕੁਛ ਤਾਂ ਹੈ ਨਾ ਕਿ ਬੱਚਾ ਆਪਣੇ ਆਪ ਹੱਸਦਾ ਰਹਿੰਦਾ ਹੈ, ਹੈ ਨਾ?
ਹਾਂ। ਹੂੰ, ਆਪਣੇ ਆਪ ਰੋਂਦਾ ਫੇਰ।
ਤੇ ਅਜੀਬੋ ਗਰੀਬ ਬਹੁਤ ਸਾਰੀਆਂ ਵੀਡੀਓ ਆਉਂਦੀਆਂ, ਬੱਚੇ ਇਹ ਤਾਂ ਕੁਛ ਵੀ ਨਹੀਂ ਕਰਦਾ ਰਿਐਕਸ਼ਨ, ਬੱਚੇ ਤਾਂ ਬਹੁਤ ਖਤਰਨਾਕ ਖਤਰਨਾਕ ਰਿਐਕਸ਼ਨ ਕਰਦੇ, ਡਰਾਉਣ ਵਾਲੇ।
ਹੈਂ।
ਹੋਰ ਕੀ, ਇੱਕ ਵੀਡੀਓ ਮੈਂ ਹੁਣੇ ਹੁਣੇ ਦੇਖੀ, ਨਵਦੀਪ ਨੇ ਮੈਨੂੰ ਭੇਜੀ, ਬਿੱਲੂ ਵਾਲੀ। ਉਹ ਇੰਨਾ ਖਤਰਨਾਕ ਦੇਖਦਾ ਅੱਖਾਂ 'ਚ, ਜਿੱਦਾਂ ਨਸ਼ਾ ਕੀਤਾ ਹੁੰਦਾ ਨਾ ਫੁੱਲ, ਏਦਾਂ ਕਰਦਾ, ਇੰਨੇ ਖਤਰਨਾਕ ਰਿਐਕਸ਼ਨ ਆ ਦੇਖਣ ਨੂੰ ਮਿਲਦੇ ਬੱਚਿਆਂ ਦੇ।
ਜਿਵੇਂ ਸ਼ਰਾਬ ਪੀਤੀ ਹੁੰਦੀ ਏ। ਸਹੀ ਗੱਲ ਹੈ।
ਮੈਂ ਕਾਕਾ ਤੇ ਹਲੇ ਕੁਛ ਵੀ ਨਹੀਂ ਇੰਨਾ ਜ਼ਿਆਦਾ ਉਹ ਕਰਦਾ।
ਕਰੇਗਾ।
ਹਾਂ। ਤੇ ਬਾਕੀ ਇਹ ਗੱਲ ਹੈ ਵੀ ਬਈ ਜਿਹੜਾ ਵਾਹਿਗੁਰੂ ਨੇ, ਹੈ ਨਾ, ਚਲੋ ਮਤਲਬ ਹਰੇਕ ਚੀਜ਼ ਹੁੰਦੀ ਹੈ ਨਾ ਬੰਦੇ ਨੂੰ, ਦੇਖੋ ਇੱਛਾ ਤੇ ਹੁੰਦੀ ਹਰੇਕ ਬੰਦੇ ਦੀ, ਹੈ ਨਾ, ਜੋ ਮਰਜ਼ੀ ਕੋਈ ਕਹੀ ਜਾਵੇ ਕਿ ਹਾਂ ਇੱਕ ਕੁੜੀ ਵੀ ਹੋਣੀ ਜ਼ਰੂਰੀ ਹੈ ਤੇ ਇੱਕ ਮੁੰਡਾ ਵੀ ਜ਼ਰੂਰੀ ਹੈ ਨਾ, ਤੇ ਸਾਰਿਆਂ ਦੀ ਇੱਛਾ ਜ਼ਰੂਰ ਹੁੰਦੀ ਹੈ ਨਾ, ਮਤਲਬ ਕਿ ਪਰ ਜਦੋਂ ਚਲੋ ਜੇ ਮੰਨ ਲਓ ਕਿਸੇ ਦੇ ਦੋ ਧੀਆਂ ਵੀ ਨੇ, ਹੈ ਨਾ, ਪਿਆਰੀਆਂ ਤਾਂ ਉਹ ਵੀ ਉਨੀਆਂ ਹੀ ਹੁੰਦੀਆਂ, ਪਰ ਇੱਕ ਫਿਰ ਵੀ ਇੱਕ ਰੜਕਦੀ ਰਹਿੰਦੀ ਨਾ ਚੀਜ਼ ਕਿ ਹਾਂ ਬਈ ਇੱਕ ਮੁੰਡਾ ਹੋ ਜਾਵੇ, ਇੱਕ ਮੁੰਡਾ ਹੋ ਜਾਵੇ, ਹੈ ਨਾ, ਇੱਕ ਮੁੰਡਾ ਹੋ ਜਾਵੇ।
ਹੌਲੀ ਹੌਲੀ। ਹੂੰ। ਹੂੰ। ਜਿਹੜੀ ਚੀਜ਼ ਜਿਹਦੇ ਕੋਲ ਨਹੀਂ ਹੈਗੀ ਨਾ, ਉਹ ਹਮੇਸ਼ਾ ਉਹਦੀ ਉਹਨੂੰ ਤੜਪ ਰਹਿੰਦੀ ਹੋਏਗੀ।
ਹਾਂ, ਤੜਪ ਰਹਿੰਦੀ ਹੈ। ਹੁਣ ਸਹੀ ਗੱਲ ਹੈ, ਹੁਣ ਸਾਡੇ ਭੈਣ ਹੈ ਨਹੀਂ ਜਿੱਦਾਂ, ਚਲੋ ਭੈਣਾਂ ਤਾਂ ਬਹੁਤ ਨੇ, ਇੱਦਾਂ ਦੀ ਗੱਲ ਨਹੀਂ। ਸਾਡੇ ਤਾਇਆ ਜੀ ਦੀ ਕੁੜੀ ਹੈ ਨਾ, ਉਹ ਮਤਲਬ ਸਾਡਾ ਬਹੁਤ ਕਰਦੀ ਹੈ, ਪਰ ਇੱਕ ਮਤਲਬ ਜਿਹਨੇ ਕੋਲ ਰਹਿਣਾ ਨਾ 24 ਘੰਟੇ, ਹੈ ਨਾ, ਆਪਣੇ ਨਾਲ ਲੜਨਾ, ਜੁੰਡਮ ਜੁੰਡੀ ਹੋਣਾ, ਗਾਲਾਂ ਕੱਢਣੀਆਂ, ਲੜਨਾ, ਉਹ ਚੀਜ਼ ਜਿਹੜਾ ਨਾ ਉਹ ਬਹੁਤ ਰੜਕਦੀ ਹੈ, ਕਿਉਂਕਿ ਆਪਣੀ ਜਿਹੜੀ ਭੈਣ ਹੁੰਦੀ ਉਹਨੇ ਰੱਖੜੀ ਆਪਣੇ ਪ੍ਰਾਇਓਰਟੀ 'ਤੇ ਬੰਨ੍ਹਣੀ ਹੈ ਨਾ, ਸਭ ਤੋਂ ਪਹਿਲਾਂ ਹਰੇਕ ਚੀਜ਼ ਆਪਣੀ ਹੋਣੀ ਹੈ ਨਾ, ਆਪਣੇ ਜੇ ਸਕੀ ਭੈਣ ਹੋਵੇ ਅਤੇ ਬਹੁਤ ਫਰਕ ਹੋ ਜਾਂਦਾ ਫਿਰ ਵੀ।
ਹੂੰ। ਉਹ ਕਿਤੇ ਨਾ ਕਿਤੇ ਬੰਦਾ ਮਿਸ ਕਰਦਾ ਹੈ ਨਾ।
ਅਤੇ ਬਾਕੀ ਭੈਣਾਂ ਵੀ ਚਲੋ ਹੈ ਨੇ, ਪਰ ਇਹ ਚੀਜ਼ਾਂ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ। ਇਸ ਕਰਕੇ ਵਾਹਿਗੁਰੂ ਸਾਰਿਆਂ ਨੂੰ ਹੈ ਨਾ
ਹੂੰ। ਧੀ ਵੀ ਦਵੇ, ਪੁੱਤਰ ਵੀ ਦਵੇ।
ਧੀ ਵੀ ਦੇਵੇ, ਪੁੱਤਰ ਵੀ ਦੇਵੇ, ਜ਼ਰੂਰ ਦੋਨੇ ਚੀਜ਼ਾਂ ਬਹੁਤ ਜ਼ਰੂਰੀ ਨੇ। ਅਤੇ ਹੁਣ ਮਤਲਬ ਪ੍ਰੋਗਰਾਮ ਕਰਨਾ ਅਸੀਂ, ਮਨਪ੍ਰੀਤ ਨੂੰ ਚੌਂਕੇ ਚੜ੍ਹਾਉਣਾ ਹੈ ਨਾ, ਅਤੇ ਉਹਦੀ ਓਫੀਸ਼ੀਅਲ ਜਿਹੜੀ ਰਸਮ ਕਰਨੀ ਹੈ ਉਹ ਕਰਨੀ ਹੈ ਅਸੀਂ ਸ਼ਾਇਦ 21 ਦਿਨਾਂ ਬਾਅਦ ਜਾਂ ਸਵਾ ਮਹੀਨੇ ਬਾਅਦ। ਅਤੇ ਫਿਰ ਇੱਕ ਚੀਜ਼ ਆ ਵੀ ਲੱਡੂ ਜਿਹੜੇ ਵੰਡਣੇ ਉਹ ਵੀ ਸਵਾ ਮਹੀਨੇ ਬਾਅਦ ਵੰਡਣੇ ਨੇ ਹੈ ਨਾ। ਮਤਲਬ ਕਾਫੀ ਚੀਜ਼ਾਂ ਜਿਹੜੀਆਂ ਹੁੰਦੀਆਂ ਸਵਾ ਮਹੀਨੇ ਬਾਅਦ, ਕਿਉਂਕਿ ਪਹਿਲੇ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਜਿਹੜੀਆਂ ਔਰਤਾਂ ਜਦੋਂ ਬੱਚਾ ਹੁੰਦਾ ਸੀ ਹੈ ਨਾ, ਅਤੇ ਉਹਨੂੰ ਸਵਾ ਮਹੀਨੇ ਬਾਅਦ ਹੀ ਬਾਹਰ ਉਹਨੂੰ ਕਦਮ ਰੱਖਣ ਦਿੰਦੇ ਸੀ, ਨਹੀਂ ਤਾਂ ਔਰਤ ਜਿਹੜੀ ਆ ਸਵਾ ਮਹੀਨਾ ਪੂਰਾ ਇੱਕ ਕਮਰੇ ਦੇ ਵਿੱਚ ਰਹਿੰਦੀ ਸੀ, ਨਹੀਂ?
ਹੂੰ। ਹੂੰ, ਸਹੀ ਗੱਲ।
ਅਤੇ ਫਿਰ ਜਦੋਂ ਉਹਨੂੰ ਬਾਹਰ ਕੱਢਦੇ ਸੀ ਹੈ ਨਾ ਸਵਾ ਮਹੀਨੇ ਬਾਅਦ, ਅਤੇ ਫਿਰ ਕਾਫੀ ਜ਼ਿਆਦਾ ਉਹ ਕਰਦੇ ਸੀ, ਰਸਮਾਂ ਰੁਸਮਾਂ ਜਿਹੀਆਂ ਮਨਾਉਂਦੇ ਸੀ ਹੈ ਨਾ, ਅਤੇ ਚੌਂਕੇ ਚੜ੍ਹਾਉਂਦੇ ਸੀ ਸਪੈਸ਼ਲੀ। ਅਤੇ ਹੁਣ ਮਨਪ੍ਰੀਤ ਨੂੰ ਵੀ ਚੌਂਕੇ ਚੜ੍ਹਾਵਾਂਗੇ। ਪਿਛਲੀ ਵਾਰ ਨੰਨੂ ਵਾਰੀ ਤੈਨੂੰ ਕਦੋਂ ਚੌਂਕੇ ਚੜ੍ਹਾਇਆ ਸੀ?
21 ਦਿਨਾਂ ਬਾਅਦ।
21 ਦਿਨਾਂ ਬਾਅਦ
ਹਾਂ, ਨਾਲ ਅੰਮ੍ਰਿਤ ਛਕਾਉਂਦੇ ਨੇ ਫਿਰ ਉਦੋਂ।
ਅੰਮ੍ਰਿਤ ਛਕਾਉਂਦੇ ਨੇ। ਹਾਂ, ਮੇਨ ਗੱਲ ਹੈ ਅੰਮ੍ਰਿਤ ਛਕਾਵਾਂਗੇ, ਮਨਪ੍ਰੀਤ ਨੂੰ ਅੰਮ੍ਰਿਤ ਛਕਾਇਆ ਜਾਏਗਾ।
ਹੂੰ।
ਉਸ ਤੋਂ ਪਹਿਲਾਂ ਮਤਲਬ
ਫਿਰ ਅਸੀਂ ਸਿੱਖ ਬਣਾਂਗੇ।
ਸਾਰੇ ਕਹਿੰਦੇ ਵੀ ਹਾਂ ਵੀ ਜੂਠਾ ਨਹੀਂ ਹੈ ਨਾ ਖਾਣਾ ਹੁੰਦਾ, ਜੂਠਾ ਨਹੀਂ ਲੈਣਾ ਹੁੰਦਾ ਹੈ ਨਾ, ਮਤਲਬ ਮਾਂ ਦਾ ਜੂਠਾ ਕਿਸੇ ਨੇ ਨਹੀਂ ਲੈਣਾ ਹੁੰਦਾ, ਸਿਰਫ ਬੱਚਾ ਦੁੱਧ ਪੀਂਦਾ ਮਾਂ ਦਾ।
ਹੂੰ। ਹੂੰ।
ਅਤੇ ਤਾਂ ਕਰਕੇ ਹੁਣ ਦੇਖੋ ਸਵਾ ਮਹੀਨੇ ਬਾਅਦ ਆਪਾਂ ਹੁਣ ਪ੍ਰੋਗਰਾਮ ਕਰਾਂਗੇ ਜਾਂ 21 ਦਿਨਾਂ ਬਾਅਦ, ਵਟਐਵਰ। ਅਤੇ ਕਾਕਾ ਸਾਡਾ ਇੱਧਰ ਸੋਹਣਾ ਸੋਹਣਾ ਕਾਕਾ, ਇਹ ਸਾਡਾ ਵੱਡਾ ਕਾਕਾ ਲੱਡੂ ਪੱਡੂ, ਇਹ ਮੇਰਾ ਸੋਹਣਾ ਲੱਡਾ ਹੈ।
ਜੁੱਤੇ ਵਾਲਾ।
ਉਹ ਨੰਨੂ ਪਤਾ ਕੀ ਕਰਦੀ ਰਹਿੰਦੀ ਵੀ ਮੈਨੂੰ ਤੁਸੀਂ ਪਿਆਰ ਨਹੀਂ ਕਰਦੇ, ਉਹਨੂੰ ਵੀ ਪਿਆਰ ਕਰਦੇ ਹੋ, ਉਹਨੂੰ ਵੀ ਪਿਆਰ ਕਰਦੇ ਹੋ, ਪਰ ਇਹ ਭੁੱਲ ਜਾਂਦੀ ਹੈ ਬਈ ਅਸੀਂ ਇਹਨੂੰ ਵੀ ਇੱਦਾਂ ਹੀ ਪਾਲਿਆ, ਤੈਨੂੰ ਵੀ ਇੱਦਾਂ ਹੀ ਪਾਲਿਆ।
ਸਮਾਂ ਕਿ ਤੋਂ ਔਖਾ ਹੀ ਪਾਲਿਆ ਇਹਨਾਂ ਨੂੰ।
ਸਮਾਂਗੀ ਅਸੀਂ ਉਦੋਂ, ਮੈਂ ਤੈਨੂੰ ਮਤਲਬ ਤੁਸੀਂ ਯਕੀਨ ਮੰਨਿਓ ਵੀ ਇਹ ਸੱਚੀ ਗੱਲ ਹੈ ਵੀ ਅਸੀਂ ਜਦੋਂ ਨੰਨੂ ਹੋਈ ਸੀ ਨਾ, ਬਹੁਤ ਜ਼ਿਆਦਾ ਐਕਸਾਈਟਿਡ ਸੀਗੇ, ਬਹੁਤ ਜ਼ਿਆਦਾ ਹੀ, ਹੱਦ ਤੋਂ ਜ਼ਿਆਦਾ ਸਾਨੂੰ ਸ਼ੌਂਕ ਸੀਗਾ।
ਮੈਂ ਖਾਣ ਲੱਗਿਆ।
ਹੁਣ ਵੀ ਸ਼ੌਂਕ ਹੈਗਾ ਪਰ ਉਨਾ ਨਹੀਂ ਮਤਲਬ ਜਿੰਨਾ ਨੰਨੂ ਦੀ ਵਾਰੀ ਸੀਗਾ। ਹੁਣ ਵੀ ਬਹੁਤ ਹੈ, ਪਰ ਨੰਨੂ ਦੀ ਵਾਰੀ ਜਿੰਨਾ ਸ਼ੌਂਕ ਸੀ ਨਾ, ਜਿੰਨਾ ਐਕਸਾਈਟਿਡ ਸੀਗੇ ਅਸੀਂ ਹਰੇਕ ਚੀਜ਼ ਨੂੰ ਲੈ ਕੇ, ਇਕੱਲੀ ਇਕੱਲੀ ਇਹਦੇ ਖਿਡੌਣਿਆਂ ਨੂੰ ਲੈ ਕੇ, ਇਹਦੇ ਮਤਲਬ ਇਹਦੀ ਕੇਅਰ ਕਰਨ ਤੋਂ ਲੈ ਕੇ ਹਰੇਕ ਚੀਜ਼ ਲਈ ਅਸੀਂ ਬਹੁਤ ਐਕਸਾਈਟਿਡ ਸੀ ਉਦੋਂ, ਅਤੇ ਉਹ ਬਹੁਤ ਜ਼ਿਆਦਾ ਸੀ।
ਪਹਿਲਾਂ ਤਾਂ ਛਿੱਲ ਲੈਣੀ ਆ।
ਹੁਣ ਵੀ ਹੈਗੇ ਆ, ਹੁਣ ਘੱਟ ਆ, ਪਰ ਇਹਦੇ ਨਾਲੋਂ ਘੱਟ ਆ। ਨੰਨੂ ਨੂੰ ਤਾਂ ਬਹੁਤ ਜ਼ਿਆਦਾ ਅਸੀਂ ਸ਼ੌਂਕ ਕੀਤਾ ਹਰੇਕ ਚੀਜ਼ ਦਾ, ਨਹੀਂ ਮਨਪ੍ਰੀਤ?
ਹੂੰ।
ਹਰੇਕ ਤਰ੍ਹਾਂ ਦਾ ਇਹਦੇ ਵਾਸਤੇ ਖਿਡੌਣਾ ਲਿਆਉਣ ਬਾਰੇ ਸੋਚਦੇ ਸੀ, ਆਹ ਲਿਆਈਏ, ਆਹ ਲਿਆਈਏ, ਆਹ
ਪਹਿਲਾਂ ਤਾਂ
ਖਿਡੌਣੇ ਪਹਿਲਾਂ ਆ ਗਏ ਸੀ ਇਹਦੇ।
ਲਿਆਈਏ। ਇਹਦੇ ਮੈਂ ਖਿਡੌਣੇ ਵੀ ਪਹਿਲਾਂ ਹੀ ਲਿਆਇਆ ਸੀ, ਅਤੇ ਹੁਣ ਇਹ ਕਾਕੇ ਵਾਸਤੇ ਤਾਂ ਮੈਂ ਹਾਲੇ ਕੁਛ ਲਿਆਇਆ ਵੀ ਨਹੀਂ ਹੈਗਾ। ਜੇ ਕਾਕਾ ਹੁਣ ਇਹ ਵੀਡੀਓ ਦੇਖ ਰਿਹਾ ਹੋਏਗਾ ਅਤੇ ਸੋਚ ਰਿਹਾ ਹੋਏਗਾ ਵੀ ਇਹ ਕਿੱਦਾਂ ਦੇ ਸੀ ਮਾਂ ਬਾਪ, ਮੇਰੇ ਨਾਲ ਵਿਤਕਰਾ ਕੀਤਾ ਕਾਕੇ ਨੇ, ਐਂ ਕਹਿਣਾ ਹੁਣ ਜੇ ਤੂੰ ਦੇਖ ਰਿਹਾ ਨਾ ਵੱਡਾ ਹੋ ਕੇ ਵੀਡੀਓ।
ਮੇਰੇ ਨਾਲ ਇਹਨਾਂ ਨੇ ਉਹ ਕੀਤਾ।
ਮਤਲਬ ਨੰਨੂ ਦਾ, ਤੇਰੀ ਭੈਣ ਦਾ ਅਸੀਂ ਬਹੁਤ ਸ਼ੌਂਕ ਕੀਤਾ ਨੰਨੂ ਦਾ, ਬਹੁਤ ਜ਼ਿਆਦਾ, ਹੈ ਨਾ ਪੁੱਤ? ਕਿਉਂਕਿ ਪਹਿਲਾ ਬੇਬੀ ਸੀ ਤੇ ਹਰੇਕ ਨੂੰ ਸ਼ੌਂਕ ਹੁੰਦਾ ਹੀ ਪਹਿਲੇ ਬੇਬੀ ਦਾ, ਚਾਹੇ ਮੁੰਡਾ ਹੋਵੇ ਕੁੜੀ ਹੋਵੇ। ਬਸ ਇੱਕ ਚੀਜ਼ ਦਾ ਦੁੱਖ ਹੁੰਦਾ ਵੀ ਜਿਹੜਾ ਉਹ ਸਿਜ਼ੇਰੀਅਨ ਹੋ ਜਾਂਦਾ, ਉਹ ਚੀਜ਼ ਨਹੀਂ ਹੋਣੀ ਚਾਹੀਦੀ। ਬਾਕੀ ਚਲੋ, ਬਾਕੀ ਜੋ ਰੱਬ ਦੇ ਹੱਥ ਹੈ ਨਾ, ਉਹੀ ਹੋਣਾ। ਤੇ ਬਹੁਤ ਸੋਹਣਾ, ਯਾਨੀ ਕਿ ਹੁਣ ਅਸੀਂ ਜਿਹੜਾ ਇਹ ਟਾਈਮ ਹੈ ਜਿਹੜਾ ਰੱਬ ਨੇ ਦਿੱਤਾ, ਬਹੁਤ ਸੋਹਣਾ ਟਾਈਮ ਹੈ। ਰੱਬ ਦਾ ਅਸੀਂ ਕੋਟ ਕੋਟ ਕਰੋੜ ਕਰੋੜ ਧੰਨਵਾਦ ਕਰਦੇ ਹਾਂ, ਉਹਦਾ ਸ਼ੁਕਰ ਕਰਦੇ ਹਾਂ ਉਹਦਾ, ਹੈ ਨਾ, ਕਿਉਂਕਿ ਉਹੀ ਹੈ ਸਾਰਾ ਕੁਛ ਕਰਨ ਵਾਲਾ। ਆਪਾਂ ਤਾਂ ਕੌਣ ਹੁੰਦੇ ਹਾਂ ਨਾ, ਸਾਰਾ ਕੁਛ ਕਰਨ ਵਾਲਾ ਉਹੀ ਹੈ। ਉਹਦੇ ਬਸ ਅਸੀਂ ਸ਼ੁਕਰ ਕਰਦੇ ਹਾਂ ਹਰ ਵੇਲੇ, ਪਰਮਾਤਮਾ ਤੂੰ ਮਿਹਰ ਕੀਤੀ ਹੈ ਨਾ, ਦੋ ਬੱਚੇ ਤੇ ਬਸ ਵਾਹਿਗੁਰੂ ਦਾ ਸ਼ੁਕਰ। ਤੁਸੀਂ ਵੀ ਸ਼ੁਕਰ ਹੀ ਕਰਿਆ ਕਰੋ ਵਾਹਿਗੁਰੂ ਦਾ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਹੈ ਨਾ। ਬਾਰ-ਬਾਰ ਮੇਰਾ ਮਤਲਬ ਦਿਲ ਕਰਦਾ ਤੁਹਾਨੂੰ ਬਾਰ-ਬਾਰ ਤੁਹਾਡਾ thank you ਕਰਾਂ, ਹੈ ਨਾ, thanks ਕਰਾਂ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਕਿ ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਤੇ ਇੱਦਾਂ ਹੀ ਪਿਆਰ ਦਿੰਦੇ ਰਹੋ, ਕਮੈਂਟਾਂ ਦੇ ਵਿੱਚ ਸ਼ੇਅਰ ਸ਼ੂਰ ਕਰਦੇ ਰਹੋ ਤੇ ਠੀਕ ਹੈ ਜੀ। ਤੇ ਬਾਕੀ ਹੁਣ ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਇੱਥੇ ਹੀ, ਇਹ ਛੋਟੀ ਜਿਹੀ ਵੀਡੀਓ ਸਮਝੋ। ਤੇ ਮਨਪ੍ਰੀਤ ਨੇ ਇਹਦੀ ਸ਼ੁਰੂਆਤ ਕੀਤੀ ਸੀ, ਮੈਂ ਐਂਡ ਕਰ ਰਿਹਾ। ਤੇ ਮਿਲਦੇ ਤੁਹਾਨੂੰ ਨੈਕਸਟ Vlog ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ। ਤੇ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਇਹੀ ਪਰਮਾਤਮਾ ਅੱਗੇ ਅਰਦਾਸ ਹੈ। ਸਤਿ ਸ਼੍ਰੀ ਅਕਾਲ ਜੀ। ਬੋਲੋ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਲੂਟ ਹੀ ਮਾਰਦੀ ਹੈ ਟਿੱਡੋ ਜੀ। ਆਹ ਦੇਖ ਲਓ, ਅਸੀਂ ਮੰਜਾ ਵੀ ਇੱਥੇ ਡਾਹ ਲਿਆ ਸਪੈਸ਼ਲ। ਇੱਕ ਮੰਜਾ ਇੱਧਰ ਡਾਹ ਲਿਆ, ਇੱਕ ਮੰਜਾ ਇੱਧਰ ਡਾਹ ਲਿਆ, ਕਿਉਂਕਿ ਕਾਕੇ ਦੀ ਹੁਣ ਕੇਅਰ ਕਰਨੀ ਆਪਾਂ ਜ਼ਿਆਦਾ, ਹੈ ਨਾ ਨੰਨੂ ਓਏ? ਹਾਂਜੀ।